ਸਾਰਿਆਂ ਨੂੰ ਮੇਰੇ ਵੱਲੋਂ, ਜਾਣੀ ਗੁਰਪ੍ਰੀਤ ਬਿੱਲੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਮੈਂ ਨਾ ਕੁਝ ਦਿਨ ਪਹਿਲਾਂ ਇੱਕ ਵੀਡੀਓ ਪਾਈ ਸੀ ਇਸ ਗਰਾਊਂਡ ਦੀ, ਇਸ ਨਗਰ ਦੀ ਤੇ ਸਕੂਲ ਦੀ। ਉਹ ਲੋਕਾਂ ਨੇ ਬੜਾ ਐਪਰੀਸ਼ੀਏਟ ਕਰਿਆ ਸੀ, ਕਹਿੰਦੇ ਬੜਾ ਸੋਹਣਾ ਰੰਗ ਰੂਪ ਹੋਇਆ ਹੋਇਆ ਤੇ ਵੀ ਕਿਹੜੇ ਪਿੰਡ ਦੀ ਆ, ਤੇ ਮੈਨੂੰ ਚੰਗਾ ਲੱਗਿਆ। ਤੇ ਅੱਜ ਮੈਨੂੰ ਸੁਭਾਗ ਪ੍ਰਾਪਤ ਹੋਇਆ ਇਸ ਨਗਰ ਦੇ ਵਿੱਚ ਆਉਣ ਦਾ। ਤੇ ਇਸ ਨਗਰ ਦੇ ਵਿੱਚ ਆ ਕੇ ਜਦੋਂ ਮੈਂ ਸਕੂਲ ਦੇ ਬਾਰੇ ਦੇਖਿਆ, ਸੁਣਿਆ, ਤੇ ਇਹ ਤੁਸੀਂ ਆਪ ਹੀ, ਤੁਹਾਨੂੰ ਮੈਂ ਦਰਸ਼ਨ ਕਰਵਾਉਣਾ, ਇੱਕ ਰੂਹ ਖੁਸ਼ ਕਰਨ ਵਾਲੀ ਜਿਹੜੀ ਦਿੱਖ ਹੁੰਦੀ ਆ। ਇਹ ਹੈਗਾ ਜੀ ਜਰਗੜੀ ਪਿੰਡ, ਪੈਲ ਹਲਕੇ ਦੇ ਵਿੱਚ ਪੈਂਦਾ, ਲੁਧਿਆਣੇ ਜ਼ਿਲ੍ਹੇ 'ਚ। ਤੇ ਦੇਖੋ ਸਹੀ ਤੁਸੀਂ ਸਕੂਲ ਨੂੰ ਟੀਚਰ ਸਾਹਿਬਾਨ ਨੇ, ਬੱਚਿਆਂ ਨੇ ਕਿੰਨੀ ਰੂਹ ਦੇ ਨਾਲ ਤੇ ਸਮਾਜ ਸੇਵੀ ਨਗਰ ਨਿਵਾਸੀਆਂ ਨੇ ਕਿੰਨੀ ਰੂਹ ਨਾਲ ਤਿਆਰ ਕੀਤਾ ਹੈ। ਦੇਖੋ, ਇਹ ਹੈਗੀ ਆ ਜੀ ਸਾਇੰਸ ਲੈਬ, ਸਰਕਾਰੀ ਹਾਈ ਸਕੂਲ ਜਰਗੜੀ। ਇਹਨਾਂ ਨੂੰ ਅਸਲ ਕਹਿ ਸਕਦੇ ਹਾਂ ਅਸੀਂ ਵੀ ਸਮਾਰਟ ਸਕੂਲ ਨੇ ਜਿਹੜੇ, ਤੇ ਪ੍ਰਾਈਵੇਟ ਸਕੂਲਾਂ ਨੂੰ ਟੱਕਰ ਨਹੀਂ ਦਿੰਦੇ, ਉਹਨਾਂ ਤੋਂ ਉੱਪਰ ਵਧੀਆ ਕੰਮ ਕਰਕੇ ਦਿਖਾ ਰਹੇ ਨੇ ਅੱਜ ਕੱਲ੍ਹ। ਦੇਖੋ ਕਿੰਨੀ ਤਕਨੀਕ ਦੇ ਨਾਲ, ਕਿੰਨਾ ਹੈ ਨਾ ਡਿਸਿਪਲਨ ਦੇ ਨਾਲ ਚੀਜ਼ਾਂ ਇਹਨਾਂ ਨੇ, ਟੀਚਰ ਸਾਹਿਬਾਨ ਨੇ ਕਰੀਆਂ। ਸਾਇੰਸ ਲੈਬ ਹੋ ਗਈ, ਇਹ ਹੋ ਗਈ ਗਣਿਤ ਲੈਬ। ਇਹ ਮੈਥ ਦੇ ਲੈਕਚਰਾਰ ਨੇ ਤੇ ਜਿਹੜੇ ਡਿਊਟੀ ਤੇ ਨੇ। ਤੇ ਇਸ ਲੈਬ ਦੇ ਵਿੱਚ ਵੀ ਮੈਂ ਦੇਖਿਆ, ਆਪਣੇ ਇਤਿਹਾਸ ਦੇ ਨਾਲ ਹਰ ਇੱਕ ਚੀਜ਼, ਹਰ ਇੱਕ ਜੋ ਵੀ ਇਤਿਹਾਸਕਾਰ, ਸਾਇੰਸਦਾਨ, ਜਿਨ੍ਹਾਂ ਨੇ ਵੀ ਖੋਜਾਂ ਕੀਤੀਆਂ ਨੇ, ਤੇ ਉਹਨਾਂ ਦੀ ਇਕੱਲੇ ਇਕੱਲੇ ਦੀ ਪ੍ਰੋਪਰ ਤਰੀਕੇ ਨਾਲ ਇੱਥੇ ਇਹਨਾਂ ਨੇ ਫੋਟੋਆਂ ਲਾ ਕੇ ਤਿਆਰ ਕੀਤੀ ਹੋਈ ਆ, ਵੀ ਇਕੱਲੇ ਇਕੱਲੇ ਦਾ ਨਾਲ ਦੱਸਿਆ ਹੋਇਆ ਵੀ ਕਿਹਨਾਂ ਨੇ ਕਿਹੜੀ ਪ੍ਰਾਪਤੀ ਕੀਤੀ ਆ। ਬੱਚਿਆਂ ਨੂੰ ਜਿਹੜਾ ਆਪਣੇ ਇਤਿਹਾਸ ਬਾਰੇ ਵੀ ਪਤਾ ਲੱਗੇ, ਫਿਊਚਰ ਬਾਰੇ ਤਾਂ ਇਹ ਦੱਸਦੇ ਹੀ ਨੇ ਖੁਦ, ਕਿਉਂਕਿ ਆਹ ਦੇਖੋ ਤੁਸੀਂ, ਇਕੱਲੇ ਇਕੱਲੇ ਸਮਾਰਟ ਟੀਵੀ ਦੇ ਨਾਲ ਇਕੱਲਾ ਇਕੱਲਾ ਹੈੱਡਫੋਨ ਦਿੱਤਾ ਹੋਇਆ। ਹੋਰ ਇੱਕ ਜਿਵੇਂ ਆਪਣੇ ਕਿਚਨ ਹੁੰਦੀ ਆ, ਰਸੋਈ ਹੁੰਦੀ ਆ ਸਕੂਲਾਂ ਦੇ ਵਿੱਚ, ਇਹਨਾਂ ਦੀ ਮੈਨੂੰ ਖਾਸ ਗੱਲ ਲੱਗੀ, ਇਹਨਾਂ ਨੇ ਜਿਹੜਾ ਉਹਦਾ ਕੂੜਾ ਕਰਕਟ ਬਣਾਉਣ ਲਈ ਇੱਕ ਡੰਪ ਬਣਾਇਆ, ਉਹਦੇ ਵਿੱਚ ਗੰਡੋਏ ਸਿੱਟੇ ਹੋਏ ਨੇ ਜਿਹੜੇ ਖਾਦ ਤਿਆਰ ਕਰਦੇ ਨੇ। ਬੜੀਆਂ ਸੋਹਣੀਆਂ ਸੋਹਣੀਆਂ ਗੱਲਾਂ ਮੈਨੂੰ ਇੱਥੋਂ ਸਿੱਖਣ ਨੂੰ ਵੀ ਮਿਲੀਆਂ ਤੇ ਦੇਖੀਆਂ ਵੀ। ਆਹ ਦੇਖੋ, ਨਿੱਕੀ ਤੋਂ ਲੈ ਕੇ ਵੱਡੀ ਚੀਜ਼ ਤੱਕ ਇਹਨਾਂ ਨੇ ਧਿਆਨ ਰੱਖਿਆ। ਟੀਚਰ ਸਾਹਿਬਾਨਾਂ ਨਾਲ ਬੈਠੇ ਵਿਚਾਰ, ਇਹਨਾਂ ਨੂੰ ਦੇਖੋ ਕਿੰਨੀ ਖੁਸ਼ੀ ਹੈ ਇਸ ਚੀਜ਼ ਦੀ, ਤੁਸੀਂ ਆਪ ਹੀ ਸੁਣ ਲਓ।
ਸਾਡੀ ਭਾਜੜ ਤਾਂ ਜਿਵੇਂ ਤੁਹਾਡੇ ਸ਼ਹੀਦਗੜ੍ਹ ਹੋ ਗਿਆ, ਸਿਉੜੇ ਵਾਲਾ, ਹਾਂਜੀ, ਮਾਤਾ ਹਰਨਾਮ ਕੌਰ ਵਾਲਾ ਹੋ ਗਿਆ। ਹਾਂਜੀ। ਉਹ ਸਕੂਲਾਂ ਨਾਲ ਸਾਡੀ ਸਿੱਧੀ ਟੱਕਰ ਆ। ਅੱਛਾ ਜੀ। ਅਸੀਂ ਲੋਕਾਂ ਨੂੰ ਇਹੀ ਕਹਿੰਦੇ ਆ, ਕਿਉਂਕਿ ਅਸੀਂ ਬੈਗ, ਕਾਪੀਆਂ ਫ੍ਰੀ, ਸਾਰਾ ਕੁਝ, ਪੈਨ, ਪੈਨਸਲਾਂ, ਅੱਛਾ ਜੀ। A to Z, ਕੋਈ ਫੀਸ ਨਹੀਂ, ਜਿਹੜਾ ਬਾਹਰੋਂ ਬੱਚਾ ਆਉਂਦਾ 9ਵੀਂ 10ਵੀਂ ਕਲਾਸ 'ਚ।
ਅੱਛਾ ਜੀ। ਆਹ ਤੁਸੀਂ ਇਹ ਵੀ ਗੱਲ ਦੱਸਿਓ ਜਿਹੜੀ ਤੁਸੀਂ ਕਹਿੰਦੇ ਸੀਗੇ ਵੀ ਅਸੀਂ ਆਪਣੇ ਕੋਲੋਂ ਕਰਦੇ ਆਂ, ਵੀ ਕਿਵੇਂ?
ਹਰ ਮੰਥ ਦਾ ਮਤਲਬ ਇੱਕ, ਅਸੀਂ 16 ਜਾਣੇ ਆ ਕੁੱਲ, ਤੇ ਸਾਨੂੰ 400 ਰੁਪਏ ਪਰ ਹੈਡ ਆਉਂਦਾ।
ਅੱਛਾ ਜੀ।
ਕਿਰਾਇਆ ਬੱਚਿਆਂ ਦੇ ਦੇਣ ਵਾਸਤੇ 6400 ਰੁਪਏ ਸਾਡਾ ਲੱਗਦਾ।
ਜਿਹੜੀ ਵੈਨ ਲਾਈ ਹੋਈ ਹੈ ਤੁਸੀਂ?
ਵੈਨ ਨਹੀਂ ਲਾਈ ਅਸੀਂ, ਪ੍ਰਾਈਵੇਟ ਬੱਸ ਦਾ ਹੀ ਕਿਰਾਇਆ ਦਿੰਦੇ ਹਾਂ।
ਅੱਛਾ, ਪ੍ਰਾਈਵੇਟ ਬੱਸ ਦਾ ਕਿਰਾਇਆ ਤੁਸੀਂ ਆਪਣੇ ਪੱਲਿਓਂ ਦੇ ਦਿੰਦੇ ਹੋ ਬੱਚਿਆਂ ਨੂੰ। ਵਾਹ ਜੀ।
ਬੱਚੇ ਮਤਲਬ ਜਿਵੇਂ ਬੱਚਿਆਂ ਦਾ 8 ਵਜੇ ਆਉਂਦੇ ਆ ਬੱਚੇ, 7:55 ਤੇ ਉਹਨਾਂ ਦੀ ਬੱਸ ਆਉਂਦੀ ਆ, 8:05 ਤੇ ਸਕੂਲ 'ਚ ਪਹੁੰਚਦੀ ਆ।
ਹਾਂਜੀ। ਠੀਕ ਹੈ ਜੀ।
1:55 ਤੇ ਉਰੋਂ ਚੱਲਦੀ ਆ, 2:05 ਤੇ ਘਰੇ ਪਹੁੰਚਦੀ ਆ।
ਬੱਚਿਆਂ ਨੂੰ ਬੈਗ, ਵਿੱਚ ਅੱਠ ਰਜਿਸਟਰ, ਬੁੱਕਸ ਸਰਕਾਰ ਵੱਲੋਂ ਆ ਜਾਂਦੀਆਂ ਨੇ।
ਹਾਂਜੀ।
ਬੱਚੇ ਨੇ ਇੱਕ ਬੈਗ ਲੈਣਾ ਹੁੰਦਾ ਹੈ, ਇੱਕ ਬੁੱਕਸ ਲੈਣੀਆਂ ਹੁੰਦੀਆਂ ਨੇ, ਪੈਨ, ਡਰਾਇੰਗ ਦੇ ਕਲਰ, ਇਹ ਸਾਰਾ ਕੁਝ ਅਸੀਂ ਪਾ ਕੇ ਬੈਗ ਦੇ ਵਿੱਚ ਬੱਚਿਆਂ ਨੂੰ ਫ੍ਰੀ ਦਿੰਦੇ ਹਾਂ।
ਵਾਹ ਜੀ ਵਾਹ, ਵਾਹ ਜੀ ਵਾਹ। ਇਹ ਟੀਚਰ ਆਪਣੇ ਕੋਲੋਂ ਕਰ ਰਹੇ ਨੇ। ਕਹਿੰਦੇ ਵੀ ਅਸੀਂ ਸਰਕਾਰਾਂ ਵੱਲ ਘੱਟ ਝਾਕਦੇ ਹਾਂ, ਵੀ ਜੇ ਸਾਨੂੰ ਚਲੋ ਜਿਵੇਂ ਹੁੰਦੀ ਆ ਸਰਕਾਰ ਕਦੇ ਕਿਸੇ ਦੀ, ਕਦੇ ਕਿਸੇ ਦੀ, ਕਈ ਵਾਰੀ ਨਹੀਂ ਮਿਲਦੀ ਗ੍ਰਾਂਟ, ਤਾਂ ਅਸੀਂ ਉਹਨਾਂ ਤੇ ਰੋਸਾ ਨਹੀਂ ਉਨਾ ਕਰਿਆ ਵੀ ਅਸੀਂ ਆਪਣੇ ਆਪ ਜਿਵੇਂ ਇਹਨਾਂ ਨੂੰ ਕਹਿ ਕੇ ਮੋਹਤਬਾਰ ਜਿਹੜੇ ਵਿਅਕਤੀ ਨੇ ਵੀ ਉਹਨਾਂ ਦੀ ਮਦਦ ਦੇ ਨਾਲ ਚਾਹੇ ਆਪ ਪਾਈਏ, ਚਾਹੇ ਕਿਸੇ ਸੱਜਣ ਮਿੱਤਰ ਤੋਂ ਲਈਏ, ਵੀ ਅਸੀਂ ਕਰਦੇ ਹਾਂ, ਵੀ ਇਹ ਰੋਣਾ ਨਹੀਂ ਰੋਂਦੇ ਵੀ ਨਹੀਂ ਜੀ ਸਾਡੇ ਕੋਲ ਹੈ ਨਹੀਂ, ਹੈ ਨਹੀਂ, ਕਰਕੇ ਦਿਖਾਇਆ ਇਹਨਾਂ ਨੇ, ਹਨਾ?
ਨਹੀਂ, ਸਾਨੂੰ ਜਿਵੇਂ ਤੁਹਾਨੂੰ ਪਹਿਲਾਂ ਹੀ ਦੱਸਿਆ ਵੀ ਅਗਸਤ 19 ਚ ਸਾਰੇ ਪਿੰਡ ਦੇ ਨਗਰ ਨੂੰ ਪਤਾ ਹੀ ਆ ਵੀ ਲਗਭਗ ਸਾਰੇ ਫਰਸ਼ ਦਬ ਗਏ ਸੀ ਪਾਣੀ ਆਉਣ ਨਾਲ।
ਹਾਂਜੀ।
ਸਾਰਾ ਪੇਂਟ, ਸਾਰਾ ਰੈਨੋਵੇਟ ਹੋਇਆ ਸਕੂਲ A to Z। ਜਿਵੇਂ ਨਵਾਂ ਘਰ ਬਣਾਉਂਦੇ ਆਪਾਂ, ਸਾਡਾ ਫਰਨੀਚਰ ਵੀ ਟੁੱਟ ਗਿਆ ਸੀ।
ਹਾਂਜੀ।
ਸਾਡਾ ਫਰਸ਼ ਵੀ ਟੁੱਟ ਗਏ ਸੀ, ਫਰਸ਼ ਵੀ ਬਣਵਾਏ, ਪੇਂਟ ਵੀ ਕਰਾਇਆ, ਸਾਰਾ ਫਰਨੀਚਰ ਕਰਾਇਆ।
ਅੱਛਾ ਜੀ।
ਨਾਲ ਹੀ ਸਾਡੇ ਕੋਲ 20 ਚ ਗਿੱਲ ਸਾਹਿਬ ਆ ਗਏ, ਜਦੋਂ ਅਸੀਂ ਇੰਗਲਿਸ਼ ਮੀਡੀਅਮ ਨਾਲ ਸ਼ੁਰੂ ਕਰ ਲਿਆ।
ਅੱਛਾ ਜੀ।
ਤੇ ਵੱਡੀ ਗੱਲ ਹੁੰਦੀ ਹੈ ਰਹਿਨੁਮਾਈ ਦੀ, ਘਰ ਦੇ ਮੁਖੀ ਦੀ।
ਹਾਂ।
ਜਦੋਂ ਮੁਖੀ
ਇਹ ਹੋ ਗਿਆ ਪ੍ਰਿੰਸੀਪਲ ਸਾਹਿਬ ਦਾ ਜਿਹੜਾ ਦਫ਼ਤਰ ਆ। ਗਿੱਲ ਸਾਹਿਬ ਨੇ ਇੱਥੇ ਪ੍ਰਿੰਸੀਪਲ ਨਿਰਭੈ ਸਿੰਘ ਗਿੱਲ। ਇਹ ਦਰਸ਼ਨ ਸਿੰਘ, ਦਰਸ਼ਨ ਸਿੰਘ ਜੀ ਸਾਡੇ ਸਮਾਜ ਸੇਵੀ ਨੇ ਬਹੁਤ ਉੱਘੇ, ਤੇ ਤਰਨਜੀਤ ਗਿੱਲ ਦੇ ਚਾਚਾ ਜੀ ਹੋਣੀ, ਤੇ ਇਹਨਾਂ ਦਾ ਸਾਰਾ ਪਰਿਵਾਰ ਬਹੁਤ ਸਮਾਜਿਕ ਕੰਮਾਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਂਦਾ। ਤੇ ਇਹ ਆਪਣੇ ਪ੍ਰਿੰਸੀਪਲ ਸਾਹਿਬ ਹੋ ਗਏ। ਤੇ ਸਾਰਾ ਹੀ ਸਟਾਫ ਇੰਨਾ ਜ਼ਿਆਦੇ, ਜਿਹਨੂੰ ਆਪਾਂ ਕਹਿ ਦਿੰਦੇ ਆ ਵੀ ਲਗਨ ਤੇ ਮਿਹਨਤ ਨਾਲ ਕੰਮ ਕਰਨ ਵਾਲਾ ਸੀਗਾ, ਵੀ ਉਹ ਜਦ ਦੱਸ ਰਹੇ ਸੀ ਗੱਲਾਂ, ਉਹਨਾਂ ਦੀ ਉਤਸੁਕਤਾ ਜਿਹੜੀ ਹੁੰਦੀ ਆ, ਉਹ ਝਲਕਦੀ ਆ ਸਾਫ਼ ਗੱਲਾਂ ਬਾਤਾਂ।
ਤਾਂ ਸਮੂਹ ਟੀਮ ਨਾਲ ਰਲ ਕੇ, ਹਾਂਜੀ, ਸਾਰਿਆਂ ਦੀ, ਮੈਨੂੰ ਲੱਗਦਾ ਵੀ ਸਾਡੇ ਸਕੂਲ ਵਰਗਾ ਕੋਈ ਨਹੀਂ ਹੈਗਾ ਸਾਨੂੰ ਕੰਪੀਟੀਸ਼ਨ।
ਇਹ ਬਿਲਕੁਲ ਦੇਖ ਕੇ ਪਤਾ ਲੱਗਦਾ ਜੀ, ਹਾਂ, ਸਕੂਲ ਦੇ ਵਿੱਚ ਇੰਨੀ ਮਿਹਨਤ ਕਰੀ ਹੋਈ ਆ।
ਮਤਲਬ ਸਾਰੇ ਫੀਲਡ ਮੈਂ ਕਹਿੰਦਾ ਓਪਨਲੀ ਚੈਲੰਜ ਮੇਰਾ ਹੁੰਦਾ। ਹਾਂਜੀ। ਮਤਲਬ ਜਿਵੇਂ ਅਸੀਂ ਮੈਥ ਫੇਅਰ 'ਚ ਸਾਡੇ ਬੱਚੇ ਗਏ, ਡਿਸਟ੍ਰਿਕਟ ਲੈਵਲ ਦਾ ਕੰਪੀਟੀਸ਼ਨ ਬੱਚਿਆਂ ਨੇ ਮੈਥ ਲੈਵਲ 'ਚ ਪਾਸ ਕਰਿਆ।
ਹਾਂਜੀ।
ਤੇ ਮੈਰੀਟੋਰੀਅਸ 'ਚ ਬੱਚਿਆਂ ਦੀ ਐਡਮਿਸ਼ਨ ਹੋਈ।
ਹਾਂਜੀ।
ਤੇ ਬਾਹਲਾ ਅਸੀਂ, ਸਾਡੇ 'ਚ ਇੱਕ ਘਾਟ ਜ਼ਰੂਰ ਮੈਂ ਮੰਨਦਾ ਵੀ ਅਸੀਂ ਫੇਸਬੁੱਕ ਜਾਂ ਸੋਸ਼ਲ ਮੀਡੀਆ ਤੇ ਆਪਦੀਆਂ ਸਕੂਲ ਦੀਆਂ ਪ੍ਰਾਪਤੀਆਂ ਘੱਟ ਦੱਸਦੇ ਹਾਂ।
ਜੀ।
ਕਿਉਂਕਿ ਹੋਇਆ ਸਾਡੇ ਕੋਲ ਬਹੁਤ ਹੁੰਦਾ।
ਜੀ, ਜੀ।
ਇਹ ਨਹੀਂ ਹੈਗਾ ਵੀ ਮਤਲਬ ਸਾਡੇ ਮਤਲਬ ਸਕੂਲ 'ਚ ਕੋਈ ਐਕਟੀਵਿਟੀ ਨਹੀਂ ਹੁੰਦੀ। ਵਾਧੂ ਆ, ਮਤਲਬ ਡੇਲੀ ਐਕਟੀਵਿਟੀ ਸਰਕਾਰ ਕਰਾਉਂਦੀ ਆ।
ਮੈਂ ਸਮਝ ਗਿਆ।
ਸਾਡਾ ਜਿਹੜਾ ਇੱਕ ਸਿੰਗਰ ਬੱਚਾ ਅੱਜ ਤੁਹਾਡੇ ਆਉਣ ਤੋਂ ਪਹਿਲਾਂ ਅਸੀਂ ਲਾਇਆ ਹੋਇਆ ਸੀਗਾ, ਛੇਵੀਂ ਕਲਾਸ ਦਾ ਬੱਚਾ ਹੀ ਹੈ।
ਹਾਂਜੀ, ਮੈਂ ਸੁਣਿਆ ਗਾਉਂਦਾ।
ਹਾਂ ਹਾਂ, ਤੇ ਉਹ ਬੱਚਾ ਸਾਡੇ ਮੈਡਮ ਨੇ ਇੱਕ ਦੋ ਕੁ ਦਿਨ ਚ ਪ੍ਰਪੇਅਰ ਕਰ ਲਿਆ।
ਅੱਛਾ ਜੀ।
ਨਾਲ ਸਾਡੇ ਕੋਲ ਇੱਕ ਨਵੇਂ ਮਾਸਟਰ ਆਏ ਨੇ ਉਹਨਾਂ ਨੇ, ਤੇ ਬੜਾ ਵਧੀਆ, ਤੇ ਇੰਗਲਿਸ਼ ਦਾ ਫਲੋ ਤਾਂ ਵਾਧੂ ਆ ਬੱਚਿਆਂ ਦਾ ਹੁਣ।
ਜੀ।
ਸਮੇਂ ਸਮੇਂ ਤੇ ਸਾਡੇ ਕੋਲ ਜ਼ਿਲ੍ਹਾ ਸਿੱਖਿਆ ਅਫਸਰ ਆਉਂਦੇ ਰਹਿੰਦੇ ਨੇ ਤੇ ਸਾਡੀ ਉਹ ਵੀ ਤਾਰੀਫ ਕਰਦੇ ਨੇ ਤੇ ਉਹ ਵੀ ਸਾਨੂੰ ਕਹਿੰਦੇ ਨੇ ਤੁਹਾਡਾ ਵਧੀਆ ਸਕੂਲ ਆ ਜਿਹੜਾ।
ਜੀ।
ਜਿਵੇਂ ਡਾਕਟਰ ਚਰਨਜੀਤ ਸਿੰਘ ਜਦੋਂ ਉਪ ਜ਼ਿਲ੍ਹਾ ਸਿੱਖਿਆ ਅਫਸਰ ਸੀ, ਉਹ ਵੀ ਚੈੱਕ ਕਰਨ ਆਉਂਦੇ ਤੇ ਉਹਨਾਂ ਨੇ ਵੀ ਸਾਨੂੰ ਐਪਰੀਸੀਏਸ਼ਨ ਅੱਛਾ ਦਿੱਤਾ ਵੀ ਤੁਹਾਡਾ ਕੰਮ ਆ ਜਿਹੜਾ ਅੱਛਾ, ਤੁਸੀਂ ਹੋਰ ਮਿਹਨਤ ਕਰਨ ਦਾ ਉਹਨਾਂ ਨੂੰ ਸੁਝਾਅ ਦਿੱਤਾ।
ਜੀ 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 ਜੀ, ਬਹੁਤ ਵਧੀਆ।
ਕ੍ਰਿਸ਼ਨ ਕੁਮਾਰ ਜੀ ਨੇ
ਤੇ ਕ੍ਰਿਸ਼ਨ ਕੁਮਾਰ ਜੀ ਨੂੰ ਮਤਲਬ ਜਦੋਂ ਸਾਡੇ ਐਜੂਕੇਸ਼ਨ ਸੈਕਟਰੀ ਸੀ, ਉਹਨਾਂ ਨੇ ਵੀ ਗਿੱਲ ਸਾਹਿਬ ਦਾ ਸਨਮਾਨ ਕਰਿਆ ਸੀ, ਕਿਉਂਕਿ ਜਿਹੜਾ ਸਾਡੀ ਗਿਣਤੀ ਵਧੀ ਸੀ ਜ਼ਿਆਦਾ, 25% ਵੱਧ ਗਈ ਸੀ।
ਅੱਛਾ ਜੀ।
ਜਦ ਇਹ ਆਏ ਨਾ 20 ਦੇ ਵਿੱਚ, ਤੇ 20 ਚ ਆਉਂਦੇ ਸਾਰ ਹੀ ਅਸੀਂ ਗਿਣਤੀ 25% ਮਤਲਬ ਵਾਧਾ ਕਰ ਲਿਆ।
ਅੱਛਾ ਜੀ।
ਮਤਲਬ 15% ਤਾਂ ਸਾਡਾ ਹਰ ਸਾਲ ਹੀ ਹੁੰਦਾ ਤੇ ਉਹ ਸਾਲ ਸਾਡਾ 25% ਅਸੀਂ ਟਾਰਗੇਟ ਅਚੀਵ ਕਰਦੇ ਸੀ।
ਵਾਹ ਵਾਹ।
ਵੀ ਨਹੀਂ ਤਾਂ ਸਰਕਾਰ ਦੀ ਬਰਾਬਰ ਬੱਚੇ ਰੱਖਣੇ ਹੀ ਬੜੇ ਔਖੇ ਹੁੰਦੇ ਆਉਂਦੇ।
ਵੈਰੀ ਗੁੱਡ, ਵੈਰੀ ਗੁੱਡ.
ਯਾਨੀ ਸਮੇਂ-ਸਮੇਂ ਤੇ ਸਾਨੂੰ ਸਰਕਾਰ, ਸਾਡੇ ਅਫਸਰਾਂ ਸਾਹਿਬਾਨਾਂ ਦਾ ਵੀ ਬਹੁਤ ਵੱਡਾ ਥਾਪੜਾ ਜੀ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ।
ਜਿਵੇਂ ਚਰਨਜੀਤ ਸਰ, ਡਿਪਟੀ ਸਰ ਸਾਨੂੰ ਕਈ ਵਾਰ ਆ ਕੇ ਇੱਥੇ ਮਤਲਬ ਦੱਸਦੇ ਆਪਦੀਆਂ ਗਾਈਡਲਾਈਨਸ ਵੀ ਐਂ ਕੰਮ ਕਰਨਾ।
ਜੀ ਜੀ।
ਮਤਲਬ ਉਹਨਾਂ ਦਾ ਰਹਿਨੁਮਾਈ ਸਾਡੇ ਤੇ ਕਾਫੀ ਜ਼ਿਆਦਾ ਪ੍ਰਭਾਵ, ਉਹਦੇ ਸਾਡਾ ਸਟਾਫ ਸਾਰਾ ਹੀ ਉਹਨਾਂ ਦੇ ਪ੍ਰਭਾਵ ਥੱਲੇ ਕਾਫੀ ਕੰਮ ਕਰ ਰਿਹਾ।
ਠੀਕ ਹੈ ਜੀ।
ਜਿਵੇਂ ਉਹ ਮਤਲਬ ਦੱਸ ਹੀ ਦਿੰਦੇ ਆ ਤੇ ਕਰਦੇ ਅਸੀਂ ਉਹੀ।
ਬਿਲਕੁਲ ਬਿਲਕੁਲ।
ਤੇ ਡੀਸੀ ਸਾਹਿਬ ਤਾਂ ਨਾਲ ਮੇਰੇ ਕਈ ਸਾਲ ਜਾਂਦੇ ਰਹੇ ਆ, ਮਤਲਬ ਮੁਕਤਸਰ, ਤਰਨ ਤਾਰਨ, ਮੋਹਾਲੀ, ਕੋਈ ਜ਼ਿਲ੍ਹਾ ਮਤਲਬ ਛੱਡਿਆ ਨਹੀਂ ਅਸੀਂ, ਬਾਦਲ ਹੋ ਗਿਆ।
ਅੱਛਾ ਜੀ, ਅੱਛਾ।
ਤੇ ਉਹ ਵੀ ਸਰਕਾਰ ਵੱਲੋਂ ਅਸੀਂ 2011 ਤੋਂ ਕਦੇ ਵੀ ਸਰਕਾਰ ਤੇ 1 ਰੁਪਈਆ ਨਹੀਂ ਬੋਝ ਪਾਇਆ ਵੀ ਅੱਜ ਅਸੀਂ ਖੇਡਾਂ ਤੇ 1 ਰੁਪਈਆ ਤੋਂ ਲੈ ਰਹੇ ਹਾਂ।
ਜੀ।
ਨੇ ਸਮੇਂ-ਸਮੇਂ ਤੇ ਸਾਡੇ ਸਕੂਲ ਨੂੰ ਗਾਈਡ ਕੀਤਾ ਹੈ, ਕਿਉਂਕਿ ਇੱਥੋਂ ਦੇ ਵਸਨੀਕ ਨੇ। ਇਹਨਾਂ ਦੀ ਸੇਧ ਦੇ ਨਾਲ ਸਾਡੇ ਸਕੂਲ ਵਿੱਚ ਕਈ ਪ੍ਰਾਪਤੀਆਂ ਹੋਈਆਂ ਨੇ।
ਇਹ ਮੈਡਮ ਜੀ ਨੇ ਬਹੁਤ ਵਧੀਆ ਸਾਰੇ ਨਗਰ ਨਿਵਾਸੀਆਂ ਦੀ ਤਾਰੀਫ ਕੀਤੀ ਤੇ ਉਹਨਾਂ ਵੱਲੋਂ ਸਮੇਂ-ਸਮੇਂ ਕੀਤੇ ਜਿਹੜੇ ਕਾਰਜ ਨੇ ਉਹਨਾਂ ਦਾ ਧੰਨਵਾਦ ਕੀਤਾ।
ਤੇ ਮੈਂ ਕਹਿਣਾ ਚਾਹੁੰਦੀ ਹਾਂ ਕਿ ਇਹਨਾਂ ਨੇ ਸਾਡੇ ਸਕੂਲ ਦੇ ਲਈ ਇੱਕ ਬੈਡਮਿੰਟਨ ਕੋਰਟ ਬਣਵਾਇਆ ਹੈ, ਜਿਹਦੇ ਤੇ ਲਗਭਗ 1.25 ਲੱਖ ਰੁਪਏ ਦਾ ਖਰਚਾ ਆਇਆ ਹੈ। ਤੇ ਇੰਨੀ ਹੀ ਰਾਸ਼ੀ ਦਾ ਇਹ ਇੱਕ ਸਮਰਸੀਬਲ ਪੰਪ ਦੇ ਲਈ ਬੋਰ ਥੋੜੇ ਹੀ ਸਮੇਂ ਵਿੱਚ ਸਾਡੇ ਸਕੂਲ ਲਈ ਕਰਵਾਉਣ ਜਾ ਰਹੇ ਨੇ, ਤਾਂ ਜੋ ਜਰਗੜੀ ਪਿੰਡ ਦੇ ਜੋ ਵਿਦਿਆਰਥੀ ਇਸ ਸਕੂਲ 'ਚ ਪੜ੍ਹਦੇ ਨੇ, ਉਹ ਸ਼ੁੱਧ ਤੇ ਸਾਫ਼ ਸੁਥਰਾ ਪਾਣੀ ਪੀ ਸਕਣ, ਕਿਉਂਕਿ ਸਮੇਂ-ਸਮੇਂ ਤੇ ਹੁਣ ਜੋ ਪੈਸਟੀਸਾਈਡ ਜਾਂ ਕੈਮੀਕਲ ਵਰਤੋਂ ਚ ਆਉਂਦੇ ਨੇ, ਉਹਨਾਂ ਦੇ ਨਾਲ ਪਾਣੀ ਦਾ ਪੱਧਰ ਨੀਵਾਂ ਵੀ ਹੋ ਰਿਹਾ ਤੇ ਉਹਦੀ ਜਿਹੜੀ ਪੋਲੂਸ਼ਨ ਆ ਉਹ ਵੀ ਵੱਧਦਾ ਜਾ ਰਿਹਾ।
ਬੱਚੇ ਬੜੇ ਸੁਚੱਜੇ ਤਰੀਕੇ ਦੇ ਨਾਲ ਬੈਠ ਕੇ ਸਾਰਾ ਸੁਣ ਰਹੇ ਸੀ। ਤੇ ਮੇਰੇ ਕੋਲੇ ਕਈ ਕਲਿੱਪ ਹੋਰ ਸੀਗੇ ਤੇ ਉਹ ਮਿਸ ਹੋ ਗਏ, ਮੈਂ ਉਹ ਵਿੱਚ ਨਾਲ ਅਟੈਚ ਕਰਨੇ ਸੀ, ਫਿਰ ਕਦੇ ਸਹੀ ਮੌਕਾ ਮਿਲਿਆ। ਤੇ ਸਾਰੇ ਜਾਣੇ ਜ਼ਰੂਰ ਸ਼ੇਅਰ ਕਰ ਦਿਆ ਕਰੋ ਇਹੋ ਜਿਹੀਆਂ ਚੀਜ਼ਾਂ ਤੇ ਜਿਹੜੀਆਂ ਆਪਣੀਆਂ ਇਲਾਕੇ ਨੂੰ ਨਾਮ ਬਖਸ਼ਦੀਆਂ ਨੇ, ਮਾਣ ਬਖਸ਼ਦੀਆਂ ਨੇ, ਤੇ ਅੱਗੇ ਹੋਰ ਲੋਕਾਂ ਨੂੰ ਵੀ ਪਤਾ ਲੱਗੇ ਵੀ ਹਾਂ ਜੀ, ਪ੍ਰਾਈਵੇਟ ਸਕੂਲ ਕਿਵੇਂ ਸਰਕਾਰੀ ਸਕੂਲ ਜਿਹੜੇ ਹੈਗੇ ਨੇ, ਉਹ ਪ੍ਰਾਈਵੇਟ ਸਕੂਲਾਂ ਨੂੰ ਕਿਵੇਂ ਟੱਕਰ ਦਿੰਦੇ ਨੇ।
ਸੋ ਇਹ ਹੁਣ ਬੋਰ ਵੀ ਲਵਾ ਰਹੇ ਨੇ। ਸਰਦਾਰ ਅਵਤਾਰ ਸਿੰਘ ਜੀ ਗਿੱਲ, ਜੋ ਕਿ ਉੱਘੇ ਸਮਾਜ ਸੇਵੀ ਨੇ, ਇਹਨਾਂ ਨੇ ਪਿੱਛੇ ਜਿਹੇ ਇੱਕ ਨਸਰਾਣੀ ਪਿੰਡ ਦੇ ਵਿੱਚ ਫੁੱਟਬਾਲ ਜੋ ਕੱਪ ਹੋਇਆ, ਉਹਦੇ ਵਿੱਚ ਵੀ 5100 ਰੁਪਏ ਦਾ ਯੋਗਦਾਨ ਹੈ ਜਿਹੜਾ ਇਨਾਮ ਵਜੋਂ ਦਿੱਤਾ ਹੈ।
ਤੇ ਚਲੋ, ਧੰਨਵਾਦ ਜੀ ਸਾਰਿਆਂ ਦਾ, ਬਹੁਤ ਬਹੁਤ ਧੰਨਵਾਦ।
ਕਲੈਪਿੰਗ ਕਰੋ।